ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਗਿਆ ਜੀ ਸ਼ਾਮ ਦੇ ਚਾਰ ਵੱਜ ਗਏ ਆ ਤੇ ਆਪਾਂ ਰੱਖਣ ਲੱਗੇ ਹਾਂ ਚਾਹ ਇੱਥੇ ਸ਼ਾਮ ਵਾਲੀ। ਮਨਜੋਤ, ਪੱਖਾ ਬੰਦ ਕਰ ਦੇ ਪੁੱਤ।
ਕਰਨਾ।
ਸ਼ਾਮ ਵਾਲੀ ਆਪਾਂ ਚਾਹ ਬਣਾਉਣ ਲੱਗੇ ਆ। ਓਏ, ਲਾਈਟ ਕਿਉਂ ਆਫ ਕਰਤੀ?
ਲਾਈਟ ਆਫ ਕਰਦੀ ਪੱਖੇ ਜਗ੍ਹਾ।
ਸਬਜ਼ੀ ਅੱਜ ਬਣਾਉਣੀ ਆਪਾਂ ਕੱਦੂ ਦੀ, ਘੀਆ ਕੱਦੂ। ਤੇ ਸਿਹਤ ਮੇਰੀ ਥੋੜੀ ਜਿਹੀ ਡਾਊਨ ਆ, ਪਤਾ ਨਹੀਂ ਕੀ ਗੱਲ ਆ, ਸਾਰੀ ਬਾਡੀ ਪੇਨ ਕਰੀ ਜਾਂਦੀ। ਤੇ ਮੀਂਹ ਅੱਜ ਸਵੇਰੋਂ ਪੈ ਗਿਆ ਜੀ, ਪੰਜ ਵਜੇ ਛਰਾਟਾ ਆ ਗਿਆ, ਫੇਰ ਛੇ ਵਜੇ ਆ ਗਿਆ ਸੀ ਮੈਨੂੰ ਲੱਗਦਾ, ਫਿਰ ਸੱਤ ਵਜੇ ਵੀ ਛਰਾਟਾ ਆਇਆ। ਛਰਾਟੇ ਜਿਹੇ ਪਏ ਆ ਮੀਂਹ ਦੇ। ਆਪਾਂ ਚਾਹ ਰੱਖੀ ਆ ਤੇ ਨਾਲ ਦੀ ਨਾਲ ਆਪਾਂ ਜਿਹੜੀ ਹੈਗੀ ਆ ਸਬਜ਼ੀ ਵੀ ਕੱਟ ਲੈਣੀ ਆ ਇੱਥੇ ਖੜਿਆ ਨਹੀਂ।
ਮੈਂ ਚਾਹ ਦੇਖ ਲੈਣੀ ਤੁਸੀਂ ਛੱਡ ਚਾਹ।
ਨਹੀਂ, ਮੈਂ ਆਪੇ ਹੀ ਕਰ ਲੈਣਾ ਬੇਟਾ।
ਆਊਚ।
ਏਦਾਂ ਜਦੋਂ ਰਸੋਈ 'ਚ ਆ ਜਾਈਦਾ ਹੈ ਨਾ, ਫਿਰ ਕਈ ਕਈ ਕੰਮ ਇਕੱਠੇ ਹੋ ਜਾਂਦੇ ਆ ਤੇ ਵਧੀਆ ਰਹਿੰਦਾ ਆ।
ਬਾਈ।
ਆਹੋ, ਕਬਾੜ ਲੈਣ ਵਾਲਾ ਭਾਈ ਆ ਗਿਆ। ਪਤਾ ਨਹੀਂ ਤਾਂ ਮੇਰੇ ਉੱਪਰ ਕਣੀਆਂ ਪੈ ਗਈਆਂ ਹਨਾ, ਉਸ ਤੋਂ ਬਾਅਦ ਕਣੀਆਂ ਪੈ ਗਈਆਂ, ਮੈਂ ਫਿਰ ਨਹਾ ਲਈ ਤੇ ਮੈਨੂੰ ਲੱਗਦਾ ਤਾਂ ਕਰਕੇ ਬੋਡੀ ਪੇਨ ਕਰੀ ਜਾਂਦੀ। ਪਤਾ ਨਹੀਂ ਕੀ ਚੱਕਰ ਹੈ ਹਨਾ, ਸਾਰੇ ਸਰੀਰ 'ਚ ਦਰਦ ਹੋਈ ਜਾਂਦਾ ਆ। ਮਨਜੋਤ, ਚੁੱਪ ਨਹੀਂ ਕਰੀਦਾ। ਆਹ ਟੂਟੀ ਪਤਾ ਨਹੀਂ ਕਾਹਤੋਂ ਸਾਡੀ ਥੋੜੇ ਚਿਰ ਬਾਅਦ ਹੀ ਇੱਕ ਟੂਟੀ ਇੱਕ ਟੂਟੀ ਹੋ ਗਈ ਹੈ, ਮਤਲਬ ਅਸੀਂ ਚੇਂਜ ਕਰੀਏ, ਨਵੀਂ ਲਿਆ ਕੇ ਲਾਈਏ, ਪਤਾ ਨਹੀਂ ਕਿਉਂ ਲੀਕ ਕਰਨ ਲੱਗ ਜਾਂਦੀ ਆ। ਜਿਹੜੀ ਟੂਟੀ ਪਹਿਲਾਂ ਦੀ ਲਾਈ ਆ ਉਹਨੂੰ ਕੁਛ ਨਹੀਂ ਹੋਇਆ, ਜਿਹੜੀ ਉਹਦੇ ਨਾਲ ਲਾਈ ਸੀ ਉਹ ਵੀ ਖਰਾਬ ਹੋ ਗਈ, ਦੂਸਰੀ ਵੀ ਇੱਕ ਸ਼ੈਂਕ ਵਾਲੀ ਤਾਂ ਖਰਾਬ ਹੀ ਹੋਈ ਰਹਿੰਦੀ ਹੈ। ਪਤਾ ਨਹੀਂ ਕੀ ਚੱਕਰ ਆ।
ਬਾਕੀ ਜੀ ਬਲੌਗ ਨੂੰ ਹਨਾ ਐਂਡ ਤੱਕ ਦੇਖਿਆ ਕਰੋ। ਜੇ ਸਪੋਰਟ ਕਰਨੀ ਹੁੰਦੀ ਆ ਹਨਾ ਕਿਸੇ ਨੂੰ ਦਿਲ ਤੋਂ ਕਰਿਆ ਕਰੋ। ਬਾਕੀ ਹਨਾ ਅੱਜ ਕੱਲ੍ਹ ਪੈਸੇ ਦਾ ਹੀ ਬੋਲਬਾਲਾ ਆ, ਕਹਿੰਦੇ ਦੁਨੀਆ ਪੁੱਤਰ ਪੈਸੇ ਦੀ, ਪੈਸਾ ਜਿਵੇਂ ਨਚਾਈ ਜਾਂਦਾ ਨੱਚੀ ਜਾਂਦੀ ਹੈ। ਅੱਜ ਕੱਲ੍ਹ ਪੈਸੇ ਵਾਲੇ ਦਾ ਬੋਲਬਾਲਾ ਹੋਇਆ ਹੋਇਆ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਲਾਈਕ ਕਰਨ ਨੂੰ ਤਾਂ ਦੋ ਸੈਕਿੰਡ ਲੱਗਦੇ ਆ ਹਨਾ, ਤੇ ਸਾਨੂੰ ਵਧੀਆ ਮੋਟੀਵੇਸ਼ਨ ਮਿਲਦਾ ਵਾ। ਤੇ ਬਾਕੀ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਪਿਆਰ ਸਦਕਾ ਚੈਨਲ ਆ ਜਿਹੜਾ ਮੋਨੋਟਾਈਜ਼ ਹੋ ਗਿਆ। ਗੂਗਲ ਐਡਸਨ ਜਦੋਂ ਆਊਗਾ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਸੋ ਇਦਾਂ ਹੀ ਚੈਨਲ ਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ, ਆਪਣੇ ਫਰੈਂਡ ਸਰਕਲ 'ਚ ਵੀਡੀਓ ਜਿਹੜੀ ਸ਼ੇਅਰ ਕਰ ਦਿਆ ਕਰੋ। ਇੱਕ ਪਤਾ ਨਹੀਂ ਕੀ ਚੱਕਰ ਆ ਹਨਾ, ਜਿਹੜੇ ਅੱਜ ਆਹ ਕੱਦੂ ਆਪਾਂ ਸਬਜ਼ੀ ਮੁੱਲ ਲੈਂਦੇ ਆ ਨਾ, ਇਹ ਘੁਲਦੀ ਜੀ ਨਹੀਂ ਹੈਗੀ ਸਬਜ਼ੀ। ਫਿਰ ਨਾ ਮੈਂ ਘੋਟਣੀ ਨਾਲ ਇਹਨੂੰ ਉਹ ਕਰਦੀ ਹਾਂ, ਮੈਸ਼ ਜਿਹੀ ਕਰਦੀ ਹਾਂ। ਮੈਨੂੰ ਸਾਨੂੰ ਨਾ ਸਾਡੀ ਸਾਰੀ ਫੈਮਿਲੀ ਉਹੀ ਮੈਸ਼ ਜਿਹੀ ਕਰਕੇ ਸਬਜ਼ੀ ਖਾਣੀ ਪਸੰਦ ਕਰਦੇ ਆ। ਇੱਦਾਂ ਖੜਮੇ ਜਿਹੇ, ਮਤਲਬ ਖੜਮੀ ਜਿਹੀ ਸਬਜ਼ੀ ਜਿੱਦਾਂ ਫਾੜੀਆਂ ਜਿਹੀਆਂ ਦਿਖਦੀਆਂ ਵਾ, ਨਹੀਂ ਵਧੀਆ ਕਰ ਪਸੰਦ ਨਹੀਂ ਕਰਦੇ, ਲਾਈਕ ਨਹੀਂ ਕਰਦੇ ਹੈਗੇ ਇਸ ਤਰ੍ਹਾਂ।
ਪਾਣੀ ਰੱਖ ਦੇ।
ਚੱਕ ਤੇ ਹੁਣ ਇੱਧਰ ਨਾਲ ਨਾਲ ਚਾਹ ਬਣ ਜੂ, ਨਾਲ ਨਾਲ ਮੈਂ ਸਬਜ਼ੀ ਕੱਟ ਲੂੰਗੀ ਤੇ ਮੇਰੇ ਦੋ ਕੰਮ ਆ ਜਿਹੜੇ ਨਿਬੜ ਜਾਣਗੇ।
ਜੇਕਰ ਕੋਈ ਹਨਾ ਮਤਲਬ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੁੰਦੀ ਆ ਹਨਾ, ਜਾਂ ਕਈ ਵਾਰ ਆਵਾਜ਼ ਵਗੈਰਾ ਸਹੀ ਨਹੀਂ ਆਉਂਦੀ ਹੁੰਦੀ, ਪਲੀਜ਼ ਕਮੈਂਟ ਕਰਕੇ ਦੱਸ ਦਿਆ ਕਰੋ ਹਨਾ, ਫਿਰ ਆਪਾਂ ਅਗਲੀ ਵੀਡੀਓ ਨੂੰ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਲੋ ਜੀ, ਚਾਹ ਆਪਣੀ ਬਣ ਗਈ ਆ। ਅਜੇ ਕਿੰਨਾ ਗਰਮ ਢੱਕਣ ਸੀ। ਥੋੜੀ ਦੇਰ ਬਾਅਦ ਦਿੰਦੀ ਹਾਂ ਚਾਹ ਸਾਰਿਆਂ ਨੂੰ, ਤੇ ਆਪਾਂ ਸਬਜ਼ੀ ਕੱਟ ਕੇ ਫਿਰ ਤੁਹਾਨੂੰ ਮਿਲਦੇ ਹਾਂ। ਸਬਜ਼ੀ ਕੱਟ ਲਈਏ। ਲਓ ਜੀ, ਇੱਥੇ ਸਾਰੇ ਘਰ ਦੇ ਪਏ ਸੀ ਤੇ ਮੈਂ ਜਾ ਕੇ ਇਹਨਾਂ ਦੀ ਵੀਡੀਓ ਬਣਾ ਲਿਆਂਦੀ। ਇਹਨਾਂ ਨੂੰ ਕੋਈ ਪਤਾ ਨਹੀਂ, ਕੋਈ ਟੀਵੀ ਦੇਖ ਰਿਹਾ, ਕੋਈ ਫੋਨ ਦੇਖ ਰਿਹਾ, ਤੇ ਆਰਾਮ ਨਾਲ ਜਿਹੜਾ ਹੈਗਾ ਆ ਪਏ ਨੇ। ਲੋ ਜੀ, ਸਬਜ਼ੀ ਵਗੈਰਾ ਆਪਾਂ ਕੱਟ ਲਈ ਆ ਤੇ ਹੁਣ ਆਪਾਂ ਜਿਹੜੀਆਂ ਹੈਗੀਆਂ ਪਾਥੀਆਂ ਲੈ ਕੇ ਆਉਂਦੇ ਆ, ਝੋਕਾ ਭਰ ਕੇ ਤੇ ਰੋਟੀ ਲਾ ਦਿਆਂਗੇ। ਰੋਟੀ ਨਹੀਂ, ਸੌਰੀ, ਸਬਜ਼ੀ ਬਣਾ ਲਾਂਗੇ ਹਨਾ। ਤੇ ਫਿਰ ਜਿਹੜੀ ਹੈਗੀ ਆ ਟਾਈਮ ਨਾਲ ਜਿਹੜਾ ਹੈਗਾ ਕੰਮ ਨਿਬੜ ਜਾਂਦਾ ਆ। ਆਪਾਂ ਕੜਾਹੀ ਵਿੱਚ ਪਾਥੀਆਂ ਪਾ ਲੈਣੀਆਂ ਨੇ, ਲੈ ਜਾਂਗੇ ਚੁੱਕ ਕੇ। ਕਿਉਂ ਰੁੜ ਰਹੀਆਂ ਭੈਣੋ ਸਾਰੀਆਂ ਹੀ? ਤੇ ਇੱਧਰ ਗਾਈ ਆਪਣੀ ਬੈਠੀ ਆ, ਪੱਠੇ ਵਗੈਰਾ ਇਹਨੇ ਖਾ ਲਏ ਆ, ਤੇ ਠਹਿਰ ਕੇ ਜੇ ਪਾਵਾਂਗੇ ਹੋਰ ਆਪਾਂ ਪੱਠੇ ਨੂੰ। ਲਓ ਜੀ, ਝੋਕਾ ਭਰ ਕੇ ਆਪਾਂ ਅੱਗ ਲਈ ਆ ਬਾਲ। ਮੀਂਹ ਜਿਹਾ ਪੈ ਕੇ ਚੁੱਲ੍ਹੇ ਚਾਲੇ ਗਿੱਲੇ ਹੋ ਜਾਂਦੇ ਆ, ਅੱਗ ਬਹੁਤ ਔਖੀ ਮੱਚਦੀ ਆ। ਆਪਾਂ ਮਚਾ ਲਈ ਆ। ਵੈਸੇ ਤਾਂ ਚੁੱਲ੍ਹਾ ਢੱਕਿਆ ਹੋਇਆ ਸੀ, ਪਰ ਫੇਰ ਵੀ ਸਲਾਬ ਜਿਹੀ ਫੜ ਜਾਂਦੀ ਆ ਚੁੱਲ੍ਹੇ। ਤੇ ਆਪਾਂ ਲਾਉਂਦੇ ਆ ਤੜਕਾ।
ਲਓ, ਇੱਕ ਕੜਛੀ ਪਾ ਲੈਣੀ ਆਪਾਂ ਸਰੋਂ ਦੇ ਤੇਲ ਦੀ। ਤੇਲ ਨੂੰ ਕਰ ਲੈਣਾ ਗਰਮ ਚੰਗੀ ਤਰ੍ਹਾਂ। ਨਾਲੇ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ। ਕਈ ਵੀਡੀਓ ਪੂਰੀ ਦੇਖੇ ਬਿਨਾਂ ਹੀ, ਯਾਨੀ ਸਾਡੇ ਪਿੰਡ ਦੇ ਮੇਰੇ ਤਾਈਆਂ, ਚਾਚੀਆਂ, ਤਾਏ, ਚਾਚੇ ਜਾਂ ਮੇਰੀਆਂ ਦਰਾਣੀਆਂ, ਜਠਾਣੀਆਂ, ਮੇਰੀਆਂ ਭੈਣਾਂ ਅੰਦਾਜ਼ੇ ਲਾਉਣ ਲੱਗ ਜਾਂਦੀਆਂ ਵੀ ਇਹ ਗੱਲ ਹੋਣੀ ਹੈ ਨਾ। ਸੋ ਭੈਣੇ ਪਲੀਜ਼ ਪਹਿਲਾਂ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ, ਧਿਆਨ ਨਾਲ ਸੁਣ ਲਿਆ ਕਰੋ ਵੀ ਉਹਦੇ 'ਚ ਕਿਹਾ ਕੀ ਆ, ਠੀਕ ਆ। ਮੈਂ ਇਹ ਕਿਹਾ ਸੀ ਵੀ ਅਰਦਾਸ ਕਰਿਓ ਮੰਮੀ ਦੇ ਟੈਸਟਾਂ ਵਿੱਚ ਕੁਝ ਨਾ ਆਵੇ, ਤੇ ਲੋਕਾਂ ਨੇ ਕਹਿ ਤਾ, ਮਤਲਬ ਪਿੰਡ ਦੇ ਸਾਡੇ ਇਹੀ ਕਹਿਣ ਲੱਗ ਗਏ ਭੈਣ ਭਰਾ ਮੇਰੇ ਵੀ ਪ੍ਰੋਬਲਮ ਇਹ ਹੈਗੀ ਆ। ਨਹੀਂ ਜੀ, ਸਿਰਫ ਟੈਸਟ ਹੋਇਆ ਸੀਗਾ। ਤੇ ਫਿਰ ਹਾਰ ਕੇ ਮੈਂ ਉਹ ਵੀਡੀਓ ਪ੍ਰਾਈਵੇਟ ਕੀਤੀ ਆ। ਸੋ ਅੱਜ ਤੁਹਾਨੂੰ ਕਲੀਅਰ ਕਰਦੀ ਆ ਮੈਂ ਕਿ ਕੋਈ ਪ੍ਰੋਬਲਮ ਨਹੀਂ ਸੀਗੀ, ਦੁਬਾਰਾ ਤੁਹਾਨੂੰ ਦੱਸ ਰਹੀ ਹਾਂ, ਸਿਰਫ ਟੈਸਟ ਹੋ ਰਹੇ ਸੀਗੇ। ਤੇ ਮੈਂ ਇਹੀ ਉਹਦੇ 'ਚ ਕਿਹਾ ਸੀ ਵੀ ਤੁਸੀਂ ਇਹ ਅਰਦਾਸ ਕਰਿਓ ਵੀ ਕੁਝ ਵੀ ਨਾ ਆਵੇ। ਹੁਣ ਕੀ ਕਹਾਂ ਮੈਂ ਤੇ ਕੀ ਨਾ ਕਹਾਂ, ਦੱਸੋ, ਹਨਾ। ਇੱਕ ਹੋਰ ਜੀ ਗੱਲ ਕਹਿਣੀ ਆ ਮੈਂ ਤੁਹਾਨੂੰ, ਹਨਾ, ਮੇਰੇ ਆਪਣੇ ਮੇਰੇ ਰਿਸਪੈਕਟਡ ਨੇ, ਤੇ ਉਹਨਾਂ ਨੇ ਮੈਨੂੰ ਕੁਛ ਕਿਹਾ, ਮਤਲਬ ਕਿਹਾ ਵੀ ਬੇਟਾ ਇੱਦਾਂ ਸਾਰੀ ਗੱਲ ਫੋਨ 'ਤੇ ਨਾ, ਮਤਲਬ ਵਲੋਗ 'ਚ ਨਾ ਦੱਸਿਆ ਕਰ। ਦੇਖੋ ਜੀ, ਵਲੋਗ ਦੇ ਜਿਹੜੀ ਵੀਡੀਓ ਬਣਾਉਂਦੇ ਆ ਉਹਦੇ 'ਚ ਅਸੀਂ ਸਾਰਾ ਕੁਝ ਘਰ ਦਾ ਨਹੀਂ ਦੱਸਦੇ ਹੈਗੇ, ਠੀਕ ਆ। ਸਭ ਵਲੋਗਰਾਂ ਵੀਡੀਓ ਬਣਾਉਂਦਾ ਜਿਹੜਾ ਵਲੋਗਰ ਆ ਜਿਹੜਾ, ਉਹਦੀ ਵਲੋਗਿੰਗ ਤੋਂ ਕੈਮਰੇ ਤੋਂ ਪਾਸੇ ਵੀ ਇੱਕ ਜ਼ਿੰਦਗੀ ਹੁੰਦੀ ਹੈ, ਠੀਕ ਆ। ਸਾਰਾ ਕੁਝ ਨਹੀਂ ਅਸੀਂ ਆਪਾਂ ਕੈਮਰੇ ਦੇ ਵਿੱਚ ਦੱਸਦੇ ਹੁੰਦੇ, ਕੋਈ ਘਰ ਦਾ ਪੂਰਾ ਭੇਤ ਨਹੀਂ ਦਿੱਤਾ ਹੁੰਦਾ। ਸੋ ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਉੱਥੋਂ ਓਨਾ ਕੁ ਅੰਦਾਜ਼ਾ ਲਾਇਆ ਕਰੋ ਜਿੰਨਾ ਕੁ ਅਗਲੇ ਨੇ ਦੱਸਿਆ ਹੁੰਦਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਜੀਰਾ, ਜੀਰਾ ਭੁੰਨ ਲਾਂਗੇ। ਡੈਡੀ ਟੀਵੀ ਦੀ ਆਵਾਜ਼ ਵਧਾ ਦਿਓ, ਹਾਲੇ ਮੈਂ ਕੁਛ ਪਾਇਆ ਨਹੀਂ ਤਾਂ। ਲੋ ਜੀ, ਅੱਗੇ ਆਪਾਂ ਵਾਇਸ ਓਵਰ ਕਰਕੇ ਪਾਵਾਂਗੇ ਕਿਉਂਕਿ ਟੀਵੀ ਦੀ ਆਵਾਜ਼ ਆ ਜਿਹੜੀ ਵਧਾਉਣ ਲੱਗੇ ਆ, ਨਹੀਂ ਫਿਰ ਮੰਮੀ ਦਾ ਛਾਲ ਪੈ ਜਾਊਗਾ।
ਤੋਂ ਆਪਾਂ ਡਾਇਰੈਕਟ ਦੇਸੀ ਘਿਓ ਦਾ ਬਣਾਉਣਾ ਆਪਾਂ ਦੱਸਿਆ ਹੋਇਆ, ਅੱਗੇ ਵੀਡੀਓ ਆਈ ਹੋਈ ਹੈ ਹਨਾ, ਜੇ ਕਹੋਗੇ ਤਾਂ ਦੁਬਾਰਾ ਬਣਾ ਦਾਂਗੇ। ਹੁਣ ਆਪਾਂ ਜਿਹੜਾ ਹੈਗਾ ਆ ਮਲਾਈ ਤੋਂ ਮੱਖਣੀ ਮੈਕਸੀ ਦੇ ਜੱਗ ਵਿੱਚ ਕਿੱਦਾਂ ਬਣਾਉਣੀ ਆ, ਆਪਾਂ ਤੁਹਾਨੂੰ ਇਹ ਦੱਸਦੇ ਹਾਂ। ਆਪਣੇ ਕੋਲ ਅੱਧੀ ਕੁ ਕੌਲੀ ਮਲਾਈ ਦੀ ਆ। ਵੈਸੇ ਤਾਂ ਮੈਂ ਕੌਲੀ ਭਰ ਕੇ ਬਣਾਉਣੀ ਹੁੰਦੀ ਆ, ਪਰ ਨਾ ਹੁਣ ਮੰਮੀ ਨੂੰ ਅਸੀਂ ਸਬਜ਼ੀ ਦੇ ਵਿੱਚ ਪਾ ਕੇ ਦਿੰਦੇ ਕਰਕੇ ਤਾਂ ਫਿਰ ਜਿੰਨੀ ਕੁ ਹੁੰਦੀ ਆ ਮੈਂ ਉਹਨਾਂ ਲਈ ਉਨੀ ਕੁ ਬਣਾ ਲਈਦੀ ਆ, ਠੀਕ ਆ। ਤੇ ਕਿੱਦਾਂ ਬਣਾਉਣੀ ਆ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਹ ਆਪਾਂ ਜੱਗ ਲੈ ਲਿਆ ਮੈਕਸੀ ਦਾ, ਅੱਧੀ ਕੌਲੀ ਆ ਆਪਣੇ ਕੋਲ ਮਲਾਈ ਦੀ ਆ। ਇਹ ਆਪਾਂ ਸਾਰੀ ਮਲਾਈ ਪਾ ਲੈਣੀ ਹੈ ਜੱਗ 'ਚ। ਇਹਨੂੰ ਵੀ ਧੋ ਕੇ ਪਾ ਲਾਂਗੇ ਕੌਲੀ ਨੂੰ। ਅੱਧੀ ਕੌਲੀ ਮਲਾਈ ਦੀ ਆ ਤੇ ਇੱਕ ਕੌਲੀ ਦੇ ਨੇੜੇ ਆਪਾਂ ਇਹਦੇ ਵਿੱਚ ਪਾਣੀ ਜਿਹੜਾ ਐਡ ਕਰ ਲਾਂਗੇ, ਠੀਕ ਹੈ ਜੀ। ਜੇ ਵੱਡਾ ਜੱਗ ਹੋਵੇ ਤਾਂ ਬਾਹਲਾ ਵਧੀਆ ਹੈ, ਪਰ ਆਪਣੇ ਵੱਡਾ ਜੱਗ ਜਿਹੜਾ ਕੱਚ ਦਾ ਹੈ, ਸਟੀਲ ਦਾ ਨਹੀਂ ਹੈਗਾ, ਤੇ ਉਹਦੇ ਵਿੱਚ ਮੈਂ ਤਾਂ ਕਰਕੇ ਨਹੀਂ ਬਣਾਉਂਦੀ ਗੀ। ਤੇ ਹੁਣ ਇਹਨੂੰ ਆਪਾਂ ਥੋੜਾ ਥੋੜੇ ਜਿਹੇ ਗੇੜੇ ਦਵਾਵਾਂਗੇ ਇੱਕ ਮਿੰਟ ਲਈ ਮੈਕਸੀ ਨੂੰ। ਤੇ ਵਿੱਚ ਵਿੱਚ ਦੀ ਆਪਾਂ ਚੈੱਕ ਕਰਦੇ ਰਹਿਣਾ ਆ, ਠੀਕ ਆ ਜੀ। ਦੇਖੋ ਬਿਲਕੁਲ ਇਹ ਮੈਲਟ ਹੋ ਗਈ ਆ। ਤੇ ਆਪਾਂ ਇਹਨੂੰ ਇਸੇ ਤਰ੍ਹਾਂ ਮੈਕਸੀ ਦੇ ਜੱਗ ਵਿੱਚ ਪੀਸ ਪੀਸ ਕੇ ਇਹਦੀ ਜਿਹੜੀ ਹੈਗੀ ਮੱਖਣੀ ਤਿਆਰ ਕਰਨੀ।
ਲਓ ਜੀ, ਇਹਨੂੰ ਡੇਢ ਦੋ ਮਿੰਟ ਹੋ ਗਏ ਆਪਾਂ ਨੂੰ ਮਿਕਸੀ ਨੂੰ ਚਲਾਉਂਦਿਆਂ ਹੋਇਆਂ। ਤੇ ਦੇਖੋ ਮੱਖਣ ਆ ਜਿਹੜਾ ਬਿਲਕੁਲ ਬਣ ਗਿਆ ਵਾ। ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ, ਜੇਕਰ ਸਰਦੀ ਆ ਤਾਂ ਪਾਣੀ ਜਿਹੜਾ ਹੈਗਾ ਆ ਥੋੜ੍ਹਾ ਜਿਹਾ ਕੋਸਾ ਪਾਉਣਾ ਆ, ਤੇ ਜੇਕਰ ਗਰਮੀ ਆ ਤਾਂ ਤੁਸੀਂ ਠੰਡਾ ਪਾਣੀ ਪਾਉਣਾ ਹੈ। ਜੇ ਠੰਡਾ ਪਾਣੀ ਨਹੀਂ ਤਾਂ ਫਿਰ ਤੁਸੀਂ ਪਾਣੀ ਨਾਰਮਲ ਟੂਟੀ ਵਾਲਾ ਪਾ ਕੇ ਤੇ ਇਹਦੇ ਵਿੱਚ ਆਈਸ ਕਿਊਬ ਦੀਆਂ ਜਿਹੜੀਆਂ ਹੈਗੀਆਂ ਚਾਰ ਪੰਜ ਟੁਕੜੀਆਂ ਬਰਫ਼ ਦੀਆਂ ਤੁਸੀਂ ਇਹਦੇ ਵਿੱਚ ਪਾ ਦੇਣੀਆਂ ਨੇ। ਚਲੋ ਜੀ, ਹੁਣ ਆਪਾਂ ਮੱਖਣੀ ਜਿਹੜੀ ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਆਪਾਂ ਜੱਗ ਆ ਜਿਹੜਾ ਲਾਹ ਕੇ ਲਿਆਂਦਾ, ਇਹ ਮੱਖਣੀ ਵਾਲਾ ਕੌਲਾ ਹੀ ਆ। ਸਵੇਰੋਂ ਆਪਣਾ ਜਿਹੜਾ ਹੈਗਾ ਆ ਇਹ ਕੌਲਾ ਚੋਂ ਮੱਖਣੀ ਜਿਹੜੀ ਖਤਮ ਹੋ ਗਈ ਸੀ, ਤੇ ਫਿਰ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਆਪਾਂ ਹੋਰ ਬਣਾ ਲੈਂਦੇ ਹਾਂ। ਫਿਰ ਮੰਮੀ ਨੂੰ ਨਾ ਸਬਜ਼ੀ ਵਗੈਰਾ ਦੇ ਵਿੱਚ ਮਿਰਚ ਵਗੈਰਾ ਨਹੀਂ ਲੱਗਦੀ, ਵੈਸੇ ਤਾਂ ਮੈਂ ਉਹਨਾਂ ਲਈ ਮਿਰਚ ਬਹੁਤ ਘੱਟ ਪਾਉਂਦੀ ਹਾਂ। ਦੇਖ ਲਓ ਕਿੰਨੀ ਸੋਹਣੀ ਮੱਖਣੀ ਬਣ ਕੇ ਤਿਆਰ ਹੋਈ ਆ। ਜਿੰਨੀ ਕੁ ਮਲਾਈ ਸੀਗੀ ਉਸ ਹਿਸਾਬ ਨਾਲ ਮੱਖਣੀ ਆ ਜਿਹੜੀ ਬਣ ਕੇ ਤਿਆਰ ਹੋਈ ਆ, ਉਨੀ ਕੁ ਜਿੰਨੀ ਮਲਾਈ ਸੀ ਮਤਲਬ ਉਨੀ ਹੀ ਮੱਖਣੀ ਬਣੀ ਆ। ਇਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਵੀ ਹਾਂ ਮਲਾਈ ਜ਼ਿਆਦਾ ਸੀ ਤੇ ਮੱਖਣੀ ਘੱਟ ਗਈ, ਹੈ ਨਾ। ਜਿੰਨੀ ਆਪਣੇ ਕੋਲੇ ਹੈਗੀ ਆ ਮਲਾਈ ਤੇ ਉਨੀ ਹੀ ਮੱਖਣੀ ਬਣ ਕੇ ਤਿਆਰ ਹੋਊਗੀ। ਲਓ ਜੀ, ਇਸ ਤਰ੍ਹਾਂ ਤੁਸੀਂ ਵੀ ਜਿਹੜੀ ਮੱਖਣੀ ਹੈ ਬਣਾ ਕੇ ਘਰ 'ਚ ਤਿਆਰ ਕਰ ਸਕਦੇ ਹੋ, ਬਹੁਤ ਆਸਾਨ ਤਰੀਕੇ ਨਾਲ। ਕੋਈ ਜ਼ਿਆਦਾ ਝੰਜਟ ਦੀ ਲੋੜ ਨਹੀਂ, ਹੈ ਨਾ, ਕੋਈ ਦਹੀਂ ਜਮਾਉਣ ਦੀ, ਕੋਈ ਹੈ ਨਾ ਮਤਲਬ ਮਧਾਣੀ ਲਾਉਣ ਦੀ, ਚਾਟੀ ਚੱਕਣ ਦੀ, ਕੁਛ ਵੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਬਸ ਦੁੱਧ ਗਰਮ ਕਰਨਾ ਹੈ ਆਪਾਂ, ਉਬਾਲਾ ਦੁੱਧ ਨੂੰ ਦੇ ਲੈਣਾ ਆ ਤੇ ਉਹਨੂੰ ਜਿਹੜਾ ਹੈਗਾ ਆ ਜਾਂ ਤਾਂ ਨੈੱਟ ਦੇ ਦੇਣੀ ਆ, ਇਸ ਤਰ੍ਹਾਂ ਦੀ ਨੈੱਟ ਮਾਰਕੀਟ 'ਚੋਂ ਮਿਲ ਜਾਂਦੀ ਆ, ਇਹ ਦੁੱਧ ਦੇ ਉੱਪਰ ਦੇ ਦੇਣੀ ਆ, ਨਹੀਂ ਫਿਰ ਢੱਕਣ ਆ ਜਿਹੜਾ ਥੋੜ੍ਹਾ ਜਿਹਾ, ਜਿੱਦਾਂ ਇਹਦੇ ਪਤੀਲੀ ਮੰਨ ਲਓ, ਇਹਨੂੰ ਪਤੀਲੀ ਆ ਹੈ ਨਾ, ਤਾਂ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਢੱਕਣ ਦੇ ਦੇਣਾ, ਵਿਰਲ ਰਹਿਣ ਦੇਣੀ, ਤਾਂ ਮਲਾਈ ਜਿਹੜੀ ਬਹੁਤ ਵਧੀਆ ਬਹੁਤ ਗਾੜ੍ਹੀ ਆਉਂਦੀ ਹੈ। ਜਾਂ ਤਾਂ ਇੱਦਾਂ ਦਾ ਨੈੱਟ ਲੈ ਲਿਓ ਜਾਂ ਫਿਰ ਇੱਦਾਂ ਦਾ ਇੱਦਾਂ ਕਰ ਲਿਓ, ਠੀਕ ਆ। ਤੇ ਇਸ ਤਰ੍ਹਾਂ ਜਿਹੜੀ ਹੈਗੀ ਆਪਣੀ ਮੱਖਣੀ ਆ ਬਣ ਕੇ ਤਿਆਰ ਹੋ ਜੂਗੀ, ਬਹੁਤ ਵਧੀਆ ਮੱਖਣੀ ਬਣਦੀ ਆ। ਇੰਨੀ ਕੁ ਮਲਾਈ ਸੀ ਤੁਸੀਂ ਦੇਖੀ ਆ ਹਨਾ, ਤੇ ਓਨੀ ਕੁ ਆਪਣੀ ਜਿਹੜੀ ਆ ਮੱਖਣੀ ਬਣ ਕੇ ਤਿਆਰ ਹੋ ਗਈ ਆ। ਲਓ ਵੀ ਸਬਜ਼ੀ ਰਿੱਝਦੀ ਨੂੰ ਹੋ ਗਿਆ ਆਪਣੇ ਅੱਧਾ ਪੌਣਾ ਘੰਟਾ ਹੋ ਗਿਆ ਤੇ ਕੱਦੂ ਆ ਜਿਹੜੇ ਬਿਲਕੁਲ ਬਣ ਚੁੱਕੇ ਆ।
ਚੱਲ ਤੂੰ ਵੀ ਚੱਲ।
ਤੇ ਆਪਾਂ ਜਿਹੜੇ ਹੈਗੇ ਘੋਟ ਕੇ ਮੈਸ਼ ਜੇ ਕਰ ਦਿੰਦੇ ਥੋੜ੍ਹੇ ਜਿਹੇ, ਉਹ ਮੁੱਲ ਦੇ ਨਾ ਘੋਲਦੇ ਨਹੀਂ ਹੈਗੇ।
ਅਰੇ ਮੰਮਾ, ਸੈਂਡਲ ਪਾ, ਮੈਂ ਫੇਰ ਲੈ ਕੇ ਜਾਊਂਗੀ ਤੇ ਮੈਂ ਮੈਂ ਨੀ ਮੰਮਾ ਨੇ ਕਿਹਾ ਸੈਂਡਲ ਪਾਉਣਾ। ਨਾ ਨਹੀਂ। ਹਾਂ, ਮੇਰੇ ਕੋਲੇ ਰਹੀ। ਲਾਓ ਇਹਨੂੰ, ਲਾਓ।
ਚਲੋ ਜੀ, ਤੇ ਹੁਣ ਪਾ ਦਾਂਗੇ ਇਹਦੇ ਵਿੱਚ ਦੁੱਧ ਦਾ ਕੱਪ। ਇਹ ਬਣ ਜੂ ਮਲਵਈ ਸਟਾਈਲ ਘੀਆ ਕੱਦੂ ਦੀ ਸਬਜ਼ੀ।
ਤੇਰੀ ਦਾਦੀ ਸੈਂਡਲ ਲੈ ਕੇ ਦਿੱਤੇ ਆ।
ਠੀਕ ਹੈ ਜੀ, ਤੁਹਾਨੂੰ ਅੱਜ ਦੀ ਇਹ ਵੀਡੀਓ ਕਿੱਦਾਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ।
ਆਵੇ ਮੇਰੀ ਦਾਦੀ ਨੇ ਮੈਨੂੰ ਕੱਪੜੇ ਲੈ ਕੇ ਦਿੱਤੀ ਆ।
ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਰੱਬ ਰਾਖਾ।